ਮੈਡਮ, ਤੁਹਾਡਾ ਕੋਰੀਅਰ ਆਇਆ ਹੈ, ਦਸਤਖਤ ਕਰਨ ਲਈ ਪੈਨ ਮਿਲੇਗਾ? ਬਹਾਨੇ ਨਾਲ ਘਰ ਦੇ ਅੰਦਰ ਵੜੇ ਵਿਅਕਤੀ ਨੇ ਲੜਕੀ ਨਾਲ ਜੋ ਕੀਤਾ, ਉਹ ਦੇਖ ਕੇ ਲੜਕੀ ਦੇ ਵੀ ਹੋਸ਼ ਉੱਡ ਗਏ। ਪਾਰਸਲ ਵਾਲਾ ਕੌਣ ਸੀ ਅਤੇ ਕੀ ਕੋਰੀਅਰ ਆਇਆ ਸੀ, ਇਸ ਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਸੋ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਤੇ ਤੰਦਰੁਸਤ ਹੋਵੋਗੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਅਤੇ ਨਵੇਂ ਤੋਂ ਨਵੇਂ ਤਰੀਕੇ YouTube, Facebook ਅਤੇ Instagram ਤੇ ਆਉਂਦੇ ਹੀ ਰਹਿੰਦੇ ਨੇ। ਉਹਨਾਂ ਨੂੰ ਯੂਜ਼ ਕਰਕੇ ਕਈ ਲੋਕ ਉੱਦਾਂ ਦਾ ਹੀ ਕਰਦੇ ਨੇ, ਜਿਵੇਂ ਫਿਲਮਾਂ 'ਚ ਦਿਖਾਇਆ ਜਾਂਦਾ ਹੈ ਕਿ ਕਿਵੇਂ ਕੋਰੀਅਰ ਵਾਲਾ ਕਿਸੇ ਦੇ ਘਰ ਜਾਂਦਾ ਅਤੇ ਕਿਵੇਂ ਉਹ ਲੜਕੀ ਦੇ ਨਾਲ ਜ਼ਬਰ ਜਨਾਹ ਕਰਦਾ ਹੈ। ਉਵੇਂ ਦੀ ਹੀ ਸੱਚੀ ਘਟਨਾ ਮਹਾਰਾਸ਼ਟਰ ਦੇ ਪੁਣੇ ਦੀ ਸਾਹਮਣੇ ਆਈ ਹੈ। ਸੋ ਆਓ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਵੱਲ। ਮਹਾਰਾਸ਼ਟਰ ਦੇ ਪੁਣੇ ਵਿੱਚ ਇੱਕ ਸ਼ਰਮਨਾਕ ਘਟਨਾ ਵਾਪਰੀ, ਜਿਸ ਨੇ ਮਨੁੱਖਤਾ ਨੂੰ ਸ਼ਰਮਸ਼ਾਰ ਕਰ ਦਿੱਤਾ। ਇੱਕ ਅਣਪਛਾਤਾ ਵਿਅਕਤੀ ਬਾਈ ਸਾਲਾ ਲੜਕੀ ਦੇ ਘਰ ਜਾਂਦਾ ਹੈ ਅਤੇ ਦਰਵਾਜ਼ਾ ਖਟਕਾਉਂਦਾ ਹੈ। ਉਸ ਤੋਂ ਬਾਅਦ ਲੜਕੀ ਬਾਹਰ ਆਉਂਦੀ ਹੈ ਅਤੇ ਦੱਸਿਆ ਜਾਂਦਾ ਹੈ ਕਿ ਕੋਰੀਅਰ ਡਿਲੀਵਰੀ ਏਜੰਟ ਬਣ ਕੇ ਦਾਖਲ ਹੋਇਆ ਅਤੇ ਉਸ ਨਾਲ ਜ਼ਬਰ ਜਨਾਹ ਕੀਤਾ। ਇਹ ਸ਼ਰਮਨਾਕ ਕਾਰਾ ਬੁੱਧਵਾਰ ਸ਼ਾਮ ਸਾਢੇ ਸੱਤ ਵਜੇ ਦੇ ਕਰੀਬ ਕੋਂਢਵਾ ਖੇਤਰ ਦੀ ਇੱਕ ਹਾਊਸਿੰਗ ਸੁਸਾਇਟੀ ਵਿੱਚ ਹੋਇਆ।